ਚੱਲ।
ਸਤਿ ਸ਼੍ਰੀ ਅਕਾਲ ਵੀਰੋ, ਅੱਜ ਗੱਲ ਕਰਦੇ ਹਾਂ ਆਪਾਂ ਜੋ ਪਸ਼ੂਆਂ ਦੀ ਮੰਡੀ ਫੱਗੂ ਪਿੰਡ ਦੇ ਵਿੱਚ ਲੱਗਦੀ ਹੁੰਦੀ ਸੀ ਤੇ ਉਹ ਮੰਡੀ ਨਾ ਸਰਕਾਰੀ ਮੰਡੀ ਹੁਣ ਉੱਥੋਂ ਚਾਰ ਕਿਲੋਮੀਟਰ ਦੂਰ ਉਸੇ ਰੋਡ ਤੇ ਝੋੜ ਰੋਹੀ ਲੱਗਣ ਲੱਗ ਗਈ। ਸਰਕਾਰੀ ਮੰਡੀ ਹੈ ਇਹ। ਤੇ ਬਾਕੀ ਸਾਰੇ ਨਵੇਂ ਪੁਰਾਣੇ ਵਪਾਰੀਆਂ ਨੂੰ ਬਈ ਇਹ ਕਹਿਣੇ ਆ ਵੀ ਵੱਧ ਤੋਂ ਵੱਧ ਪਹਿਲਾਂ ਤਾਂ ਵੀਡੀਓ ਨੂੰ ਸ਼ੇਅਰ ਕਰਿਓ। ਹਰ ਐਤਵਾਰ ਉੱਥੇ ਇਹ ਮੰਡੀ ਲੱਗਣੀ ਆ ਤੇ ਬਾਕੀ ਜਿੰਨੇ ਵੀ ਬੰਦੇ ਉੱਥੇ ਜਾਂਦੇ ਨੇ ਜਾਂ ਦੂਰੋਂ ਨੇੜੇ ਆਉਂਦੇ ਨੇ, ਇੱਕ ਦਿਨ ਪਹਿਲਾਂ ਜਾਂਦੇ ਨੇ, ਰਹਿਣ ਦਾ ਪ੍ਰਬੰਧ ਆ, ਬੰਦਿਆਂ ਦੇ ਖਾਣ ਪੀਣ ਦਾ ਪੂਰਾ ਪ੍ਰਬੰਧ ਆ ਤੇ ਪਸ਼ੂਆਂ ਦੇ ਹਾਰੇ ਹਰੇ ਚਾਰੇ ਦਾ ਪੂਰਾ ਪ੍ਰਬੰਧ ਆ, ਪਾਣੀ ਧਾਣੀ ਦਾ ਪੂਰਾ ਫੁੱਲ ਪ੍ਰਬੰਧ ਆ। ਉਹ ਪਿੰਡ ਦੀ ਪੰਚਾਇਤ ਝੋੜ ਰੋਹੀ ਦੀ ਤੇ ਨੇੜੇ ਲਵੇ ਲਵੇ ਦੇ ਪਿੰਡ ਤੇ ਆਪਣੇ ਜਿਹੜੇ ਹੋਰ ਨ- ਪਿੰਡ ਦੇ ਨੌਜਵਾਨ, ਉਹਨਾਂ ਨੂੰ ਇਹ ਚੀਜ਼ ਦਾ ਇੰਨਾ ਜਨੂੰਨ ਆ ਵੀ ਮੂਹਰੇ ਲੱਗ ਕੇ ਕੰਮ ਕਰ ਰਹੇ ਨੇ ਭੱਜ ਭੱਜ ਕੇ। ਤੇ ਉਹ ਵੀਰ ਕਈ ਦਿਨਾਂ ਤੋਂ ਵਪਾਰੀਆਂ ਦ- ਦਲਾਲਾਂ ਨਾਲ ਮੀਟਿੰਗਾਂ ਕਰਕੇ ਵੀ ਉਹ ਮੰਡੀ ਨੂੰ ਆਪਾਂ ਇੱਕ ਉੱਚ ਕੋਟੀ ਦੀ ਮੰਡੀ ਬਣਾ ਸਕੀਏ।
ਚੱਲ।
ਤੇ ਹੋਰ ਜਾਣਕਾਰੀ ਲਈ ਬਈ ਕਈ ਵਾਰ ਕੋਈ ਗੱਲ ਬੋਲਣ ਕਣੀ ਉਹ ਰਹਿ ਵੀ ਜਾਂਦੀ ਆ ਹਨਾ, ਵਪਾਰੀਆਂ ਨੂੰ ਜ਼ਿਆਦਾ ਭੇਤ ਹੁੰਦਾ, ਤੁਹਾਨੂੰ ਦੋ ਨੰਬਰ ਦਿੰਨੇ ਆ। ਇਹ ਨੰਬਰ ਤੇ ਕਾਲ ਕਰਕੇ ਤੁਸੀਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਅੱਜ ਐਤਵਾਰ ਆ ਤੇ ਅੱਜ ਵੀ ਉੱਥੇ ਮੰਡੀ ਲੱਗ ਰਹੀ ਆ। ਪਹਿਲਾ ਨੰਬਰ ਚੁਰਾਨਵੇਂ ਛੇ ਸੌ ਸੱਠ ਨੱਬੇ ਨੌਂ ਸੌ ਬਿਆਲੀ, ਚੁਰਾਨਵੇਂ ਛੇ ਸੌ ਸੱਠ ਨੱਬੇ ਨੌਂ ਸੌ ਬਿਆਲੀ। ਦੂਸਰਾ ਨੰਬਰ ਉਣਹੱਤਰ।
ਬਾਕੀ ਸਕਰੀਨ ਤੇ ਨੰਬਰ ਸ਼ੋ ਕਰਦਾ।
ਚ- ਦੁਬਾਰੇ ਫੇਰ ਬੋਲਦੇ ਨੰਬਰ ਅਠਾਨਵੇਂ ਇੱਕ ਸੌ ਸੱਤੀ ਜ਼ੀਰੋ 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 ਉਣਹੱਤਰ। ਤੇ ਇਹ ਅਸੀਂ ਤਾਂ ਉੱਪਰ ਵੀ ਲਿਖਾਂਗੇ ਨੰਬਰ, ਤਾਂ ਵੱਧ ਜਾਣਕਾਰੀ ਲੈਣ ਲਈ ਤੁਸੀਂ ਇਹਨਾਂ ਦੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।